ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, major Singh kot Bhai ਤੋਂ ਭਾਈ, ਇਹਨਾਂ ਨੇ ਸਾਰੇ ਇੰਡੀਆ ਦਾ ਟੂਰ ਐਕਟ ਕੀਤਾ ਹੋਇਆ ਹੈ। ਅੱਜ ਇਹ ਸੁਲਤਾਨਪੁਰ ਲੋਧੀ ਤੋਂ ਇੱਥੇ ਗੁਰੂ ਕੀ ਟਿੱਬੀ ਗੁਰਦੁਆਰਾ ਪਹੁੰਚੇ ਹਨ, ਜੋ ਕਿ ਦੋਦਾ ਭੁੱਲਰ ਦੇ ਕੋਲ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਿਆ ਕਰੋ। ਜੋ ਵੀ ਕੋਈ ਆਸ ਇੱਥੇ ਲੈ ਕੇ ਆਵੇਗਾ, ਹਰ ਇੱਕ ਦੀ ਮਨੋਕਾਮਨਾ, ਆਸਾਂ ਮੁਰਾਦਾਂ ਪੂਰੀਆਂ ਹੋਈਆਂ ਹੁੰਦੀਆਂ ਹਨ। ਇੱਥੇ ਗੁਰੂ ਗੋਬਿੰਦ ਸਿੰਘ ਜੀ ਰਾਮੇਆਣਾ ਤੋਂ ਹੁੰਦੇ ਹੋਏ ਗੁਰੂ ਕੀ ਟਿੱਬੀ ਇੱਥੇ ਆਣ ਕੇ ਵਣ ਦੇ ਨਾਲ ਘੋੜਾ ਬੱਧਾ ਸੀ। ਇਹ ਧਰਮ ਸਥਾਨ ਬਹੁਤ ਉੱਚਾ ਤੇ ਸੁੱਚਾ ਪਵਿੱਤਰ ਹੈ। ਇੱਥੇ ਗੁਰੂ ਸਾਹਿਬ ਦੇ ਚਰਨ ਛੋਹ ਧਰਤੀ ਪ੍ਰਾਪਤ ਹੈ। ਇੱਥੇ ਸਰੋਵਰ ਬਣਿਆ ਹੋਇਆ ਹੈ, ਮੱਸਿਆ ਦੇ ਇਸ਼ਨਾਨ ਕਰਦੇ ਹਨ ਸੰਗਤਾਂ ਆਣ ਕੇ। ਸੋ ਹਰ ਇੱਕ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਇਹ ਗੁਰੂ ਕਾ ਪਿਆਰਾ ਸੁਲਤਾਨਪੁਰ ਲੋਧੀ ਤੋਂ ਹੁੰਦੇ ਹੋਏ ਅੱਜ ਇੱਥੇ ਆਏ ਸੀ। ਇਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹੋਏ ਸੰਗਤਾਂ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।